ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿਸਾਨ ਵੀਰੋ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਜੱਗੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਸੂ ਤਿੰਨ ਵੈੜਾਂ ਦਿਖਾਉਣੀਆਂ ਵਾ। ਤਿੰਨੇ ਸੂਈਆਂ ਸਵਾਈਆਂ ਵਾ ਤੇ ਤਿੰਨ ਤਿੰਨੇ ਪਹਿਲਾ ਸੂਆ ਸੂਈਆਂ ਵਾ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਵੀਰ ਜੀ, ਵਧੀਆ ਜੀ।
ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਮ ਵੀਰ ਜੀ ਜੱਗੀ ਨਾਂ ਜੀ ਆਪਣਾ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਜੀ, ਤੇ ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਸਤਾਰਾਂ ਪੰਜ ਪੰਜਾਹ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਹੈਗੀਆਂ ਵਾ ਤਿੰਨ, ਤੇ ਤਿੰਨੇ ਪਹਿਲਾ ਸੂਆ
ਪਹਿਲਾ ਪਹਿਲਣਾ ਤੇ ਤਿੰਨਾਂ ਹੀ ਚੰਗੀਆਂ ਰਿਕਾਰਡ ਵਾਲੀਆਂ ਵੱਛੀਆਂ।
ਤੇ ਤਿੰਨੇ ਸੂਈਆਂ ਸਵਾਈਆਂ ਹਨਾ?
ਹਾਂ, ਸੂਈਆਂ ਸਵਾਈਆਂ। ਹਾਂਜੀ ਹਾਂਜੀ
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਅੱਜ ਸਤਵਾਂ ਦਿਨ ਜੇ ਸੂਈ ਨੂੰ ਵੈੜ ਨੂੰ, ਤੇ ਮਗਰ ਇਹਦੇ ਵੱਛੀ ਜੇ।
ਅੱਛਾ, ਮਗਰ ਵੱਛੀ ਬੜੀ ਪਿਆਰੀ ਆ ਗਈ।
ਵੱਛੀ ਬਹੁਤ ਕਮਾਲ ਦੀ ਤੇ ਆਪ ਵੀ ਬਹੁਤ ਕਮਾਲ ਦੀ ਵੈੜ ਹੈ।
ਆਪ ਵੀ ਬੜੀ ਸੋਹਣੀ ਆ ਤੇ ਮਗਰ ਵੱਛੀ ਬੜੀ ਸੋਹਣੀ ਆ ਗਈ ਆ।
ਹਾਂਜੀ ਹਾਂਜੀ।
ਤੇ ਇਹ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਇਸ ਟਾਈਮ ਭਾਜੀ ਚੌਦਾਂ ਕਿਲੋ ਜੇ ਇਹਦੇ ਕੋਲ ਤਿਆਰ।
ਕਿੰਨਾ ਕਰੀ ਜਾਊਗੀ?
ਦੁੱਧ ਰਮਾਨ ਨਾਲ ਹੋਰ ਦੋ ਤਿੰਨ ਕਿਲੋ ਦਾ ਗੈਪ ਮਾਰ ਜਾਣਾ ਵੈੜ ਨੇ। ਬਾਕੀ ਵੈੜ ਥੋੜੀ ਜਿਹੀ ਭਰਾਵਾਂ ਨੇ ਕਿਤੇ ਸਾਂਭੀ ਘੱਟ ਹੈ, ਜਿੰਨੀ ਤੇ ਬਰੀਡ ਨਸਲ ਹੀ ਤੇ ਵੱਛੀ ਤੇ ਦੁੱਧ ਵੀਹੋਂ ਬਾਹਰ ਚਵਾਉਣ ਵਾਲੀ ਹੈ।
ਅੱਛਾ,
ਬਾਕੀ ਅਗਲੇ ਸੂਏ ਚੰਗੀ ਬਣ ਜੂ ਵੱਛੀ, ਜਿਹੜਾ ਕੋਈ ਵੀਰ ਭਰਾ ਖੜੂਗਾ।
ਠੀਕ ਹੈ ਜੀ, ਠੀਕ ਹੈ, ਲੈ ਆਓ ਜੀ।
ਤੇ ਦੰਦਾਂ 'ਚ ਵੈੜ ਆ ਪੂਰੀ ਆ, ਆਪ ਹੈਗੀ ਜੇ ਸਨੋਮੈਨ ਦੀ ਤੇ ਮਗਰ ਸਟ੍ਰਾਈਕਰ ਦੀ ਵੱਛੀ ਜੇ ਇਹਦੇ।
ਅੱਛਾ, ਟਾਈਕਰ ਦੀ ਵੱਛੀ ਆ ਜਿਹੜੀ ਇਹਦੇ ਮਗਰ।
ਆ ਜਾ ਪੁੱਤਰ, ਐ ਨੁਕਰੀਆਂ ਘੋੜੀਆਂ ਵਰਗੀ ਫਿਰਦੀ
ਉਹ ਥੱਲੇ ਉਹ ਵੀ ਚਿੱਟੀ ਆ, ਉਸ ਤਰ੍ਹਾਂ ਹੀ ਉਹਨੇ ਖੁਰਲੀ ਤੋਂ ਕਿਤੇ ਕਾਲਾ ਤੇਲ ਲਵਾ ਲਿਆ ਵੈਸੇ।
ਆ ਵੇਖੋ, ਚਿੱਟੀ ਐ ਗੇਂਦ ਵਰਗੀ ਵੱਛੀ, ਗੋਲ ਗਾਲ।
ਐ ਪੂਰੀ ਚਿੱਟੀ ਵੈੜ ਏ। ਚਲੋ ਲੈ ਜਾਓ।
ਆ ਜਾ। ਬਾਕੀ ਠੰਡੀ ਠੁੰਡੀ ਬੜੀ ਹੈ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ।
ਬਾਕੀ ਬਿਲਕੁਲ ਫਿਕਸ ਡਰਦੀ ਆ।
ਅਡਰ ਹਰਪੀ ਵਛੀਆਂ ਨੂੰ ਸਾਰੇ ਹੀ ਚੰਗੇ ਲੱਗੇ ਵੀਰ ਜੀ।
ਬਾਕੀ ਬੱਚੇ ਗਾੜੀ ਬੰਨੇ ਉਹਨਾਂ ਕਰਕੇ ਪਸਮ ਜਾਂਦੀਆਂ ਵਾ ਸਾਰੀਆਂ ਦੇ ਬੱਚੇ, ਉਹ ਥੋੜਾ ਮੂੰਹ ਮਾਰ ਦਿੰਦੀਆਂ ਵਾ, ਉਹਦੇ ਕਰਕੇ ਪਸਮ ਜਾਂਦੀਆਂ ਵਾ ਕਈ ਵਾਰੀ ਇਸ ਤਰ੍ਹਾਂ ਫਿਰ।
ਉਹ ਦੂਜੀ ਵਛੀ ਨੇ ਨਾ ਪਰਲੇ ਬੰਨੇ ਮੂੰਹ ਮਾਰਿਆ ਜੇ ਨਾਲ ਦੀ ਨੂੰ, ਉਹਦੇ ਕਰਕੇ ਪਸਮਾਲ ਆ ਗਈ।
ਬਾਕੀ ਚਲੋ ਇਹ ਆ ਵੀ ਥਣ ਦਾ ਫਿਰ ਪ੍ਰੋਪਰ ਪਤਾ ਲੱਗ ਜਾਂਦਾ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ।
ਬਾਕੀ ਹਾਂਜੀ ਹਾਂਜੀ, ਬਹੁਤ ਸੋਹਣਾ ਥਣ ਆ ਜੀ ਵਛੀ ਨੇ ਕੱਢਿਆ। ਬਾਕੀ ਮੂੰਹੋਂ ਦੋ ਦੰਦ ਜੇ, ਚੌਗੀ ਲੱਗਣ ਡਈ ਆ, ਵਿਖਾਲ ਦਿੰਨੇ ਭਰਾਵਾਂ ਨੂੰ।
ਹਾਲੇ ਸਾਡੇ ਦੋਂਦੀ ਤੋਂ ਚੋਗੀ ਹੋਣ ਹੀ ਦਈ ਹੱਲੇ।
ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਰੱਖਣਾ ਆਪਾਂ?
ਮੁੱਲ ਹਰਪੀ ਜੀ ਇਹੋ ਜਿਹੀਆਂ ਵਛੀਆਂ ਦਾ ਬਾਹਰ ਤੇ ਬਾਜ਼ਾਰ 'ਚ ਬੜਾ ਮੁੱਲ ਜੇ।
ਹਾਂਜੀ
ਨਵੀਂ ਵਛੀ ਕੋਈ ਚਾਰ ਸੂਏ ਚੋਲੇ, ਮਗਰ ਬੱਚਾ ਵੀ ਤਿਆਰ ਚੰਗਾ ਹੋ ਜਾਣਾ।
ਹਾਂਜੀ,
ਮੈਂ ਕਹਿੰਦਾ ਪਝੱਤਰ ਹਜ਼ਾਰ ਦੀ ਦੇ ਦਈਏ ਵਛੀ।
ਨਹੀਂ ਕਰ ਦਈਏ ਮਾਨਤਾਨ,
ਕੋਈ ਨਹੀਂ, ਕਰਾਓ, ਕਰ ਦਾਂਗੇ ਭਰਾਵਾਂ ਦਾ ਮਾਣ ਆਈ ਵਾਰੀ ਵੀਡੀਓ।
ਸੱਤਰ ਦੀ ਦੇ ਦਈਏ।
ਨਹੀਂ ਫਿਰ ਸੱਤਰ ਦੀ ਹੋਣਾ ਨਾ ਦਈਏ, ਫਿਰ ਪੈਂਹਠ ਹਜ਼ਾਰ ਦੀ ਵਛੀ ਦੇ ਦਈਏ।
ਅੱਛਾ ਅੱਛਾ, ਪੈਂਹਠ ਹਜ਼ਾਰ ਦੀ।
ਪੈਂਹਠ ਚੋਂ ਵੀ ਭਰਾਵਾਂ ਦਾ ਫੁੱਲ ਮਾਨਤਾਨ ਹੋਏਗਾ, ਕੋਈ ਫੋਨ ਲਾਵੇ ਵੀਰ ਭਰਾ।
ਅੱਛਾ,
ਬਾਕੀ ਆਪਣੀ ਤਸੱਲੀ ਘਰੇ ਆਣ ਕੇ ਆਪਣੇ ਇੱਥੇ ਫਾਰਮ ਤੇ ਖੁੱਲੇ ਮਾਨਤਾਨ ਹੋਣਗੇ ਕੋਈ ਚੱਕਰ ਨਹੀਂ।
ਮਾਨਤਾਨ ਖੁੱਲੇ ਹੋਣਗੇ ਹਨਾ? ਬਾਕੀ ਨਵੀਂ ਵੈੜ ਆ, ਗਾਂ ਵੀ ਤਿਆਰ ਕਰਨ ਵਾਲੀ ਆ ਤੇ ਮਗਰ ਵੱਛੀ ਵੀ ਚੰਗੀ ਆ।
ਚੰਗੇ ਕੱਦ ਕਾਠ ਵਾਲੀ ਵੱਛੀ ਆ, ਦੋਵੇਂ ਬੱਚੇ ਚੰਗੇ ਨੇ। ਕੋਈ ਚਾਰ ਸੂਵੇ ਚੁੰਗ ਕੇ ਤੇ ਇਹਨੂੰ ਫੇਰ ਵੇਚ ਲਈਦੀ ਇੰਨੇ ਦੀ ਤੇ।
ਠੀਕ ਆ।
ਹਾਂਜੀ, ਇਹ ਵੀ ਪਹਿਲਾ ਸੂਆ ਵੀਰ ਜੀ ਸੂਈ ਜੇ।
ਤੇ ਹੁਣ ਆ ਜਿਹੜੀ ਜੇ? ਅੱਛਾ ਜੀ, ਠੀਕ।
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਅੱਜ ਹੋ ਗਿਆ ਜੇ ਸੱਤਵਾਂ, ਇਹਨੂੰ ਵੀ ਸੱਤਵਾਂ ਦੇਣੀ। ਹਾਂਜੀ, ਇਹਨੂੰ ਵੀ ਹਫਤਾ ਹੋ ਗਿਆ ਜੇ।
ਇਹ ਨਵੀਂ ਹਫਤਾ ਹੀ ਹੋਇਆ ਜੇ ਸੂਈ ਨੂੰ। ਇਹਦੇ ਮਗਰ ਵੱਛਾ ਜੇ?
ਇਹਦੇ ਮਗਰ ਵੀ ਵੱਛੀ ਜੇ।
ਇਹਦੇ ਮਗਰ ਵੱਛੀ ਹੈ, ਦੋਵਾਂ ਉਹਦੇ ਮਗਰ ਵੱਛੀ, ਇਹਦੇ ਮਗਰ ਵੱਛੀ।
ਹਾਂਜੀ ਹਾਂਜੀ, ਦੋਵਾਂ ਮਗਰ ਵੱਛੀਆਂ ਜੇ।
ਤੇ ਇਹ ਜਰਸੀ ਚ ਆ ਗਈ ਹਨਾ।
ਇਹ ਜਰਸੀ। ਹਾਂਜੀ, ਇਹਦੇ ਕੋਲ ਇਸ ਟਾਈਮ ਤੇਰਾਂ ਕਿਲੋ ਜੀ।
ਇਹਦੇ ਕੋਲ ਦੁੱਧ ਤੇਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ, ਤਿਆਰ ਜੀ।
ਇਹ ਕਿੰਨਾ ਕਰੀ ਜਾਊਗੀ?
ਇਹ ਵੀ ਰਮਾਨ ਨਾਲ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਵੱਛੀ ਚਵਾਊਗੀ।
ਠੀਕ ਹੈ, ਤੋਰੋ।
ਬਾਕੀ ਚੋਣ ਚਾਣ ਬੜੀ ਵਧੀਆ।
ਬਾਕੀ ਨਵੀਆਂ ਵੈੜਾਂ ਵਾ, ਥਣ ਇਹਦੇ ਵੀ ਦੇਖ ਸਕਦੇ, ਥਣ ਇਹਦਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਹਾਂਜੀ, ਬਹੁਤ ਸੋਹਣਾ ਥਣ।
ਇਹ ਦੰਦੋਂ ਕਿਸ ਤਰ੍ਹਾਂ ਜੇ?
ਇਹ ਦੰਦੋਂ ਜਵਾਨ ਜੀ, ਇਹ ਜਵਾਨ ਜੀ।
ਠੀਕ ਹੈ ਜੀ।
ਬਾਕੀ ਵੱਛੀਆਂ ਦੀ ਵੀ ਸਾਰੀਆਂ ਹੀ ਸਾਫ ਨੇ, ਅਡਰ ਉਡਰ ਬਹੁਤ ਸੋਹਣੇ, ਫਿਕਸ ਨਵੀਆਂ ਵੈੜਾਂ ਨੇ। ਤੇ ਬਾਕੀ ਗਰਮੀਆਂ 'ਚ ਚੋਣ ਵਾਲੀਆਂ ਹੁੰਦੀਆਂ ਚੀਜ਼ਾਂ, ਦੁੱਧ ਵੀ ਮੋਟਾ ਤੇ ਬਹੁਤ ਸੋਹਣੀ ਵੱਛੀ ਦੀ ਹਾਈਟ ਵੀ
ਬਾਕੀ ਬੜੀ ਸੋਹਣੀ ਵੈੜ ਇਹ ਵੀ ਇਸ ਤਰ੍ਹਾਂ। ਬਾਕੀ ਥੱਲਿਓਂ ਬੜੀ ਚੰਗੀ ਤਿਆਰ ਹੋਈ ਹੈ ਇਹ ਵੀ।
ਬਹੁਤ ਸੋਹਣੀ, ਕੱਟ ਵਾਲਾ ਲੇਵਾ ਤੇ ਬੈਠ ਆ ਵੇਖ, ਇਹਦੇ ਕਰਕੇ ਪਸਮਾਲ ਆਇਆ ਜੀ ਬੈੜ ਨੂੰ,
ਪੰਦਰਾਂ ਲੀਟਰ ਦੇ ਲਾਗੇ ਬੰਨੇ ਵੀ ਦੁੱਧ ਜਿਹੜਾ ਪਹਿਲੇ ਸੂਏ ਜਿਹੜਾ ਕਹਿੰਦੇ ਉਹ ਵੇਖ ਸਕਦੇ ਹੋ। ਫੇਰ ਬੱਚੇ ਉਹ ਥੱਲੇ ਲੱਗ ਗਈ ਵੱਛੀ, ਉਹਦੇ ਕਰਕੇ ਫਿਰ ਪਸਮ ਜਾਂਦੀਆਂ ਵਾ ਕਈ ਵਾਰੀ ਇਸ ਤਰ੍ਹਾਂ ਬੱਚੇ ਗਾੜੇ ਬੰਨੀਆਂ ਤੇ।
ਇਹਦੇ ਕਰਕੇ ਪਸਮਾਲ ਆ ਗਈ ਬੈੜ। ਹਾਂਜੀ,
ਤੇ
ਬਾਕੀ ਵੱਛੀ ਦੀ ਚੋਣ ਚਾਣ ਬਹੁਤ ਚੰਗੀ ਹੈ ਵੀਰ ਜੀ,
ਬਾਕੀ ਸ਼ਾਈਨ ਬੋਡੀ ਦੀ, ਸਟਰਕਚਰ ਬੋਡੀ ਦਾ ਚੰਗਾ ਸਾਰਾ ਹਨਾ, ਬੋਡੀ ਸਕੋਰ ਚੰਗਾ।
ਬਹੁਤ ਸੋਹਣਾ। ਕੋਈ ਚਾਰ ਸਾਲ ਵੱਛੀਆਂ ਜਿਹੜੀਆਂ ਨਾ ਰੱਖ ਕੇ ਚੋਣ ਵਾਲੀਆਂ, ਦੁੱਧ ਲੈਣ ਵਾਲੀਆਂ ਜੀ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੈਂ ਕਹਿੰਦਾ ਪਝੱਤਰ ਕਰ ਲਈਏ,
ਨਹੀਂ, ਇਹਦਾ ਵੀ ਪੈਂਹਠ ਚ ਕਰੀਏ ਮਾਨਤਾਨ।
ਇਹਦਾ ਵੀ ਪੈਂਹਠ ਚ ਕਰ ਦਈਏ।
ਹਾਂਜੀ,
ਚਲੋ ਇਹਦਾ ਵੀ ਖੁੱਲਾ ਮਾਨਤਾਨ ਹੋਏਗਾ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ। ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਹੋਰ ਵੀ ਭਰਾਵਾਂ ਦਾ ਮਾਣ ਹੋਏਗਾ, ਕੋਈ ਗੱਲ ਨਹੀਂ।
ਠੀਕ, ਤੋ ਫੋਨ ਲਾਵੇ ਇੱਕ ਦਿਨ।
ਫੋਨ ਲਾਵੇ ਕੋਈ ਸੱਜਣ ਵੀਰ, ਪਤਾ ਨਹੀਂ ਕਿੱਥੇ ਕਿਤੇ ਸੌਦੇ ਮੁੱਕ ਜਾਂਦੇ ਨੇ।
ਇਹ ਆ ਵੀ ਨਵੀਆਂ ਵੈੜਾਂ ਵਾ, ਇਹਨਾਂ ਦਾ ਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਉਮਰ ਦਾ ਵੀ, ਸਰੀਰ ਦਾ, ਨਸਲਾਂ ਦਾ ਹਨਾ, ਸਟਰਕਚਰ ਦਾ ਮੁੱਲ ਪੈਣਾ ਵਾ।
ਇਹਨਾਂ ਦੀ ਉਮਰ ਦਾ ਵੀ ਮੁੱਲ ਪੈਣਾ ਜੇ, ਇਹਨਾਂ ਦੀਆਂ ਨਸਲਾਂ ਦਾ ਵੀ ਪੈਣਾ ਜੀ। ਹਾਂਜੀ ਹਾਂਜੀ,
ਤੇ ਇੱਕ ਆ ਵੀ ਵੈੜ ਬੜੀ ਪਿਆਰੀ ਜੇ।
ਇਹ ਆਰ ਪੀ ਵੀ ਜੀ ਆਪਣੇ ਕੋਲ ਸਵੇਰੇ ਆਈ ਵੈੜ, ਥੋੜਾ ਦਿਲ ਘੱਟ ਲਾਉਣ ਡਈ ਆ।
ਅੱਛਾ, ਅੱਜ ਹੀ ਆਈ, ਤਾਂ ਹੀ ਉਹ ਡਿੰਗੀ ਜਾਂਦੀ ਆ। ਮਗਰ ਕੀ ਇਹਦੇ?
ਇਹਦੇ ਮਗਰ ਵਛ ਵੱਛਾ ਜੇ ਇਹਦੇ ਮਗਰ।
ਇਹਦੇ ਮਗਰ ਬੱਚਾ, ਇਹ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ, ਤਾਜੀ ਬਿਲਕੁਲ ਕੂਲਾ ਬੱਚਾ ਜੇ ਇਹਦੇ ਮਗਰ ਵੀ।
ਤੇ ਆ ਥਣ ਇਹਦੇ ਦੇਖ ਸਕਦੇ ਹੁਣੇ ਬਹਿ ਗਈ ਸੀ ਤਾਂ ਕਰਕੇ ਥੋੜਾ ਜਿਹਾ ਰੇਤਾ ਲੱਗ ਗਈ ਇਹਦੇ। ਤੇ ਬੜਾ ਪਿਆਰਾ ਥਣ, ਦੂਰ ਦੂਰ ਜਿਹੜਾ ਥਣ ਆ। ਇਹ ਕਿੰਨੇ ਦਿਨਾਂ ਦੀ ਸੂਈ ਆ ਉਤਰਾ?
ਇਹਨੂੰ ਵੀਰ ਜੀ ਅੱਜ ਇਹਨੂੰ ਛੇਵਾਂ ਦਿਨ ਜੇ।
ਅੱਛਾ, ਤੇ ਇਹਦੇ ਕੋਲ ਦੁੱਧ?
ਹਾਂਜੀ, ਇਹਦੇ ਕੋਲ ਦੁੱਧ ਇਸ ਟਾਈਮ ਮੌਕੇ ਤੇ ਸਤਾਰਾਂ ਹੋ ਜੇ ਅਠਾਰਾਂ। ਵੱਛੀ ਫਾਰਮ ਚੋਂ ਆਈ ਜੇ ਖੁੱਲੀ, ਉਹਦੇ ਕਰਕੇ ਥੋੜੀ ਰੱਸੇ ਰੁੱਸੇ ਦੀ ਵੀ ਔਲ ਕਰਨ ਡਈ ਹੈ ਜੇ।
ਅੱਛਾ ਅੱਛਾ,
ਇਹ ਵੱਛੀ ਤੇ ਆਹ ਵੱਛੀਆਂ ਦੋਵੇਂ ਇੱਕੋ ਘਰੋਂ ਲਈਆਂ ਨੇ, ਮਿਨੀ ਫਾਰਮ ਹੀ ਭਰਾਵਾਂ ਦਾ ਜਿਨ੍ਹਾਂ ਦੇ ਘਰੋਂ ਲਈਆਂ ਨੇ।
ਕਿੰਨਾ ਦੁੱਧ ਕਰੀ ਜਾਊਗੀ? ਅੱਛਾ ਅੱਛਾ, ਤੇ ਇਹ ਉਤਰਾ ਕਿੰਨਾ ਕੁ ਕਰੀ ਜਾਊਗੀ ਦੁੱਧ?
ਹਾਂਜੀ, ਇਹ ਤੇ ਰਬਾਨ ਨਵੀਂਓ ਬਾਹਰ ਜਾਣੀ ਹਰਪ੍ਰੀਤ ਜੀ, ਬਹੁਤ ਬਰੀਡ ਜੇ ਵੱਛੀ ਇਹ ਤੇ ਕੁਆਲਿਟੀ ਵਾਲੀ।
ਤੋਰੋ ਹਾਂ ਫਿਰ ਇੱਕ। ਸੂਆ ਇਹਦਾ ਵੀ ਪਹਿਲਾਂ ਹੀ ਆ।
ਪਹਿਲਾ ਸੂਆ ਜੀ। ਇਹ ਮੂੰਹ ਤੋਂ ਮੇਰੇ ਹਿਸਾਬ ਨਾਲ ਛੇ ਦੰਦ ਜੀ। ਦੋ ਪੁੱਤਰ,
ਆ ਦੇਖ ਸਕਦੇ ਰੱਸੀਆਂ ਦਾ ਥੋੜਾ ਜਿਹਾ ਰੱਸੀ ਤਾਂ ਕਰਦੀ ਆ।
ਖੁੱਲੀ ਰਹੀ ਆ ਵੱਛੀ ਉੱਥੇ। ਆ ਵੇਖੋ ਇਹਦੇ ਦੰਦ, ਕੋਸ਼ਿਸ਼ ਕਰਦਾ ਮੈਂ ਵਿਖਾਉਣ ਦੇ।
ਚਲੋ ਕੋਈ ਨਹੀਂ, ਰਹਿਣ ਦਿੰਦੇ, ਕੋਸ਼ਿਸ਼ ਕਰਦੇ ਤੁਹਾਨੂੰ ਦਿਖਾਉਣ ਦੀ।
ਆ ਵੇਖੋ, ਛੇ ਦੰਦ ਜੇ, ਸਾਈਡਾਂ ਤੇ ਕੰਨੀਆਂ ਖਲੋਤੀਆਂ ਜੇ।
ਛਿੱਗੀ ਵਾਲੇ ਬਰਾਬਰ ਕਰਨ ਦੀ ਆ ਤੇ ਸਾਈਡਾਂ ਵਾਲੇ ਜੇ ਦੰਦ ਉਤਰਾ ਖਲੋਤੇ ਆ।
ਹਾਂਜੀ, ਖਲੋਤੀ ਜੀ। ਤੇ ਬਾਕੀ ਆਰਡਰ ਉਡਰ ਬਹੁਤ ਸੋਹਣਾ ਫਿਕਸ ਤੇ ਨਾੜਾਂ ਵਾਲਾ ਆਰਡਰ ਲੱਗਾ ਵੇ। ਜਿੰਨੀਆਂ ਵੱਛੀਆਂ ਪੱਕੇ ਚੱਡੇ ਦੇ ਵਿੱਚ ਵੱਛੀਆਂ ਦੁੱਧ ਵਾਲੀਆਂ।
ਚਲੋ ਲੈ ਜਾਓ ਬੰਦ। ਬਿਲਕੁਲ ਫਿਕਸ ਆਰਡਰ ਵਾਲੀਆਂ ਵਾ ਸਾਰੀਆਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ ਮੁੱਲ ਪਚਾਸੀ ਕਰੀਦਾ ਜੀ।
ਅੱਛਾ, ਪਚਾਸੀ ਹਜ਼ਾਰ।
ਹਾਂਜੀ, ਓਨੀ ਵੱਛੀ ਗਾਂ ਨੂੰ ਓਨੀ ਪਛਾਣ, ਬਾਕੀ ਲੇਵਾ ਫਿਕਸ, ਕੋਈ ਭਾਲ ਨਹੀਂ ਵੱਛੀ ਦੀ।
ਅੱਸੀ ਹਜ਼ਾਰ ਦੀ ਦੇ ਦਈਏ?
ਨਹੀਂ, ਅੱਸੀ ਦੀ ਨਾ ਦਈਏ, ਪੂਰੇ ਐ ਮਤਲਬ ਜਾਇਜ਼ ਹੀ ਦੇਣੇ ਰੇਟ, ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ।
ਅੱਛਾ, ਪਝੱਤਰ ਹਜ਼ਾਰ ਦੀ।
ਹਾਂਜੀ, ਉੱਨੀ ਇੱਕੀ ਦਾ ਹੋ ਜਾਏਗਾ ਇਸ ਵੱਛੀ ਚੋਂ।
ਚਲੋ ਬਾਕੀ ਮੌਕੇ ਤੇ ਮਾਨਤਾਨ ਥੋੜਾ ਪਤਾ। ਠੀਕ ਆ।
ਬਾਕੀ ਆਹ ਤੇ ਵੱਛੀ ਕੋਈ ਬਰੀਡ ਤਿਆਰ ਕਰਨ ਵਾਲੀ ਗਾਂ ਫੇਰ।
ਹਾਂਜੀ।
ਇੱਕ ਇਹ ਵੱਛੀ ਹੋ ਗਈ, ਇੱਕ ਪਹਿਲੇ ਨੰਬਰ ਵਾਲੀ, ਇਹ ਬਰੀਡਾਂ ਬੱਚੇ ਗਾਂ ਲੈਣ ਵਾਲੀਆਂ।
ਤੇ ਬਾਕੀ ਆਪਣੀ ਤਸੱਲੀ ਕਰਕੇ, ਚਵਾਈ ਕਰਕੇ ਤੇ ਪਾਸ ਕਰਕੇ ਖੜੋ ਜੀ।
ਥਣਾਂ ਦੀ ਪੂਰੀ ਫੁੱਲ ਗਰੰਟੀ ਆ। ਬਾਕੀ ਜਿਹੜੇ ਭੈ- ਭੈਣ ਭਰਾ ਨੇ ਆਨਲਾਈਨ ਵੀ ਖੜਦੀਆਂ ਹੋਣਗੀਆਂ, ਥਣਾਂ ਦੀ ਗਰੰਟੀ ਆ।
ਹਾਂਜੀ ਹਾਂਜੀ,
ਜੇ ਕੋਈ ਇੱਥੇ, ਅਸੀਂ ਤੇ ਕਹਿੰਦੇ ਵੀ ਆਪਣੇ ਫਾਰਮ ਤੇ ਆਵੇ ਤੇ ਆਪਣੀ ਤਸੱਲੀ ਕਰੇ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਠੀਕ ਹੈ ਜੀ। ਉਹ ਦੇਖ ਸਕਦੇ ਹੋ ਬੱਚਾ ਫੇਰ ਥੱਲੇ ਲੱਗਾ ਉਹਦੇ।